ਕੀ ਹਾਲ ਚਾਲ ਹੈ ਦੋਸਤੋ? ਦੀਵਾਲੀ ਆਈ ਜਾਂਦੀ ਹੈ ਤੇ ਇਦਾਂ ਹੀ ਸਕੂਨ ਦੀ ਇੱਕ ਗੱਲ ਕਰਨਾ ਚਾਹਣਾ ਅੱਜ ਮੈਂ ਤੁਹਾਡੇ ਸਾਰਿਆਂ ਦੇ ਨਾਲ। ਗੱਡੀ ਲੈ ਕੇ ਸਵੇਰੇ ਸਵੇਰੇ ਆ ਗਿਆ ਮੈਂ ਇੱਥੇ ਰਿਵਰ ਦੀ ਸਾਈਡ ਦੇ ਉੱਤੇ ਕੋਕਰੇਨ। ਉਹ ਬਚਪਨ ਦੇ ਵਿੱਚ ਨਾ ਇੱਕ ਮੁਰਗਾ ਸ਼ਾਹ ਪਟਾਕਿਆਂ ਦੀ ਲੜੀ ਹੁੰਦੀ ਸੀਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ। 28 ਪਟਾਕੇ ਹੁੰਦੇ ਸੀ ਉਹਦੇ ਵਿੱਚ, ਤੇ ਗਰੀਬੀ ਉਦੋਂ ਇੰਨੀ ਹੁੰਦੀ ਸੀ ਕਿ ਉਹ 28 ਪਟਾਕਿਆਂ ਨੂੰ ਨਾ ਮਤਲਬ ਕੱਲੇ ਕੱਲੇ ਕਰ ਲੈਣਾ ਤੇ ਉਹ ਕੱਲੇ ਕੱਲੇ ਨੂੰ ਅੱਗ, ਮਤਲਬ ਅੱਗ ਲਾ ਲਾ ਕੇ ਦੂਰ ਦੂਰ ਸਿੱਟਣਾ ਤੇ ਉਹ ਕੱਲੇ ਕੱਲੇ ਪਟਾਕੇ ਨੂੰ ਜਿਵੇਂ ਚਲਾਉਣਾ ਹਨਾ। ਉਹ 4-5 ਰੁਪਈਆਂ ਦਾ ਹੁੰਦਾ ਸੀ, 10 ਕੁ ਰੁਪਈਏ ਦੇ ਦਿੰਦੇ ਸੀ ਘਰ ਦੇ, ਤੇ ਮਤਲਬ ਇੱਕ ਇੱਕ ਪਟਾਕਾ ਕਰਕੇ ਚਲਾਈ ਜਾਣਾ ਹਨਾ। ਤੇ ਉਹਦੇ ਵਿੱਚ ਬੜਾ ਸਕੂਨ ਆਉਂਦਾ ਹੁੰਦਾ ਸੀ ਉਹ ਕੱਲੇ ਕੱਲੇ ਪਟਾਕੇ ਨੂੰ ਚਲਾਉਣ ਦੇ ਵਿੱਚ। ਤੇ ਅੱਜ ਮਾਲਕ ਨੇ ਇੰਨੇ ਪੈਸੇ ਦੇਤੇ ਆ ਵੀ ਉਹ ਜੀਆਂ 1000 ਲੜੀਆਂ ਲਿਆ ਕੇ ਫੂਕ ਦਈਏ ਭਾਵੇਂ, ਪਰ ਸਕੂਨ ਪਤਾ ਨਹੀਂ ਕਿੱਥੇ ਚਲਾ ਗਿਆ। ਮਤਲਬ ਜਿਹੜਾ ਵੀ ਜਿਹਦਾ ਵੀ ਇੱਥੇ ਕਰੋ, ਉਹ ਮਤਲਬ ਇਹੋ ਜਿਹਾ ਤੁਹਾਨੂੰ ਸਬਕ ਸਿਖਾ ਕੇ ਜਾਂਦਾ ਨਾ ਵੀ ਤੁਸੀਂ ਯਾਦ ਕਰਦੇ ਹੋ ਯਾਰ, ਹਾਂ ਵੀ ਮੈਂ ਫਲਾਨੇ ਦਾ ਕੀਤਾ ਸੀ ਤੇ ਆਹ ਵਾਲੀ ਅਗਲਾ ਸੱਟ ਦੇ ਕੇ ਗਿਆ ਹਨਾ। ਵੀ ਇੱਥੇ ਕੋਈ ਆਪਦਾ ਨਹੀਂ ਹੈਗਾ ਗਾ ਕਿਸੇ ਦਾ, ਭਾਵੇਂ ਕੋਈ ਰਿਸ਼ਤੇਦਾਰ ਹੈ, ਭੈਣ ਭਰਾ, ਚਾਚੇ ਤਾਏ ਹਨਾ, ਮਤਲਬ ਕੋਈ ਵੀ ਆਪਦਾ ਨਹੀਂ ਇੱਥੇ। ਪਤਾ ਨਹੀਂ ਬਸ ਇੱਕ ਉਸ ਪਰਮਾਤਮਾ ਦੇ ਰਿਸ਼ਤੇ ਨੂੰ ਆਪਦਾ ਮੰਨੀਏ ਜਾਂ ਕਿਹਨੂੰ ਆਪਦਾ ਮੰਨੀਏ। ਵੀ ਤੁਸੀਂ ਜਿਹਦਾ ਮਰਜ਼ੀ ਕਰ ਲਓ, ਉਹਨੇ ਐਂਡ ਤੇ ਤੁਹਾਨੂੰ ਇੱਕ ਸੱਟ ਮਾਰ ਕੇ ਹੀ ਜਾਣੀ ਹੈ। ਸਕੂਨ ਲੱਭਦੇ ਲੱਭਦੇ ਮਤਲਬ ਆਪ ਹੀ ਗਵਾਚੇ ਫਿਰਦੇ ਆ। ਉਹ ਪੈਸੇ ਦੇ ਵਿੱਚ ਵੀ ਸਕੂਨ ਨਹੀਂ ਰਿਹਾ ਗਾ। ਵੀ ਚਲੋ ਗੱਡੀਆਂ ਨੂੰ ਕਦੇ ਸੋਚਿਆ ਨਹੀਂ ਸੀਗਾ, ਗੱਡੀਆਂ ਆ ਗਈਆਂ, ਮਤਲਬ ਬਹੁਤ ਕੁਝ ਆ ਗਿਆ ਮਾਲਕ ਦੀ ਕਿਰਪਾ ਦੇ ਨਾਲ, ਪਰ ਸਕੂਨ ਨਹੀਂ ਕਿਤੇ ਹੁਣ ਲੱਭਦਾ ਗਾ ਹਨਾ। ਆਪਾਂ ਮਿਲਦੇ ਆਂ, ਅੱਜ ਤੁਹਾਨੂੰ ਮੈਂ ਦਿਖਾਊਂਗਾ ਕਿ ਕਿਵੇਂ ਸ਼ਾਪਿੰਗ ਆਪਾਂ ਸਸਤੀ, ਮਤਲਬ ਘੱਟ ਪੈਸਿਆਂ ਦੇ ਵਿੱਚ, ਮਤਲਬ ਕਿਵੇਂ ਸਸਤੀ ਸ਼ਾਪਿੰਗ ਆਪਾਂ ਕੈਨੇਡਾ ਕਰ ਸਕਦੇ ਆ। ਜਿਹੜੇ ਮੇਰੇ ਵੀਰ ਭਰਾ ਨਵੇਂ ਕੈਨੇਡਾ ਆਉਂਦੇ ਹੈਗੇ ਆ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਨਵੇਂ ਨਵੇਂ ਜਾਂਦੇ ਆ, ਉਹਨਾਂ ਨੂੰ ਜਿਵੇਂ ਜ਼ਰੂਰਤ ਦਾ ਸਮਾਨ ਚਾਹੀਦਾ ਹੁੰਦਾ ਤਾਂ ਉਹ ਕਿੱਥੋਂ ਸ਼ਾਪਿੰਗ ਕਰਨ ਵੀ ਘੱਟ ਪੈਸਿਆਂ ਦੇ ਵਿੱਚ ਹੋ ਜਾਵੇ ਸ਼ਾਪਿੰਗ ਤੇ ਉਹਨਾਂ ਦੀ ਬਚਤ ਵੀ ਹੋ ਜਾਵੇ। ਕਿਉਂਕਿ ਜਦੋਂ ਮੈਂ ਆਇਆ ਸੀ ਤਾਂ ਮੈਨੂੰ ਪਤਾ ਵੀ ਸਾਰੇ ਇਹੋ ਜਿਹੇ ਨਹੀਂ ਹੁੰਦੇਗੇ ਵੀ ਜਿਹੜੇ ਅਮੀਰੀਆਂ ਦੇ ਵਿੱਚੋਂ ਹੀ ਆਉਂਦੇ ਹੈਗੇ ਆ, ਵੀ ਬਹੁਤ ਪੈਸੇ ਹੈਗੇ ਆ, ਆ ਜਾਂਦੇ ਆ, ਆ ਕੇ ਜਿਵੇਂ ਮਤਲਬ ਆ ਸਾਰਾ ਕੁਝ ਮਹਿੰਗਾ ਹੀ ਲੈ ਸਕਦੇ ਆ ਆਪਾਂ। ਤਾਂ ਆਪਾਂ ਸਾਰੇ ਸੋਚਦੇ ਆ ਵੀ ਕਿਵੇਂ ਨਾ ਕਿਵੇਂ ਕਿਵੇਂ ਪੈਸੇ ਬਚਾਏ ਜਾਣ। ਤਾਂ ਅੱਜ ਮੈਂ ਤੁਹਾਨੂੰ ਦੱਸੂੰਗਾ ਵੀ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਆਪਾਂ ਕਿੱਥੋਂ ਲੈ ਸਕਦੇ ਆ। ਤੁਹਾਨੂੰ ਮਿਲਦਾ ਮੈਂ ਥੋੜੀ ਜਿਹੀ ਦੇਰ ਦੇ ਵਿੱਚ, ਤੁਹਾਨੂੰ ਮੈਂ ਜਾ ਕੇ ਨਾ ਸਟੋਰ ਦੇ ਵਿੱਚ ਮੈਂ ਦੱਸੂੰਗਾ।